ਗੁਰਾਇਆ ਸ਼ਹਿਰ ਵਿੱਚ ਚੋਰਾਂ ਨੇ ਪੁਲਿਸ ਪ੍ਰਸ਼ਾਸਨ ਦੇ ਨੱਕ ਵਿੱਚ ਦਮ ਕੀਤਾ ਹੋਇਆ ਹੈ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਗੁਰਾਇਆ ਥਾਣਾ ਅਧੀਨ ਪੈਂਦੇ ਪਿੰਡ ਬੋਪਾਰਾਏ ਦਾ, ਜਿੱਥੇ ਕਿ ਲੁੱਟ-ਖੋਹ ਤੇ ਚੋਰੀ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਹਨ। ਇਸ ਸੰਬੰਧ ਵਿੱਚ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਮਨਦੀਪ ਸਿੰਘ ਅਤੇ ਪਰਮਜੀਤ ਨੇ ਦੱਸਿਆ ਕਿ ਸਾਡੀ ਦੁਕਾਨ ਦੇ ਸਾਹਮਣੇ ਗੰਦੇ ਪਾਣੀ ਦਾ ਨਾਲਾ ਵਗਦਾ ਸੀ, ਜੋ ਕਿ ਲੋਹੇ ਦੀਆਂ ਪਲੇਟਾਂ ਨਾਲ ਕਵਰ ਕੀਤਾ ਹੋਇਆ ਸੀ ਅਤੇ ਜਦੋਂ ਅਸੀਂ ਸਵੇਰੇ ਦੁਕਾਨ ਖੋਲ੍ਹੀ ਤਾਂ ਦੇਖਿਆ ਕਿ ਲੋਹੇ ਦੀਆਂ ਪਲੇਟਾਂ ਚੋਰੀ ਹੋ ਗਈਆਂ ਹਨ ਤੇ ਅਸੀਂ ਮਾਰਕੀਟ ਕਮੇਟੀ ਚੇਅਰਮੈਨ ਰੋਸ਼ਨ ਲਾਲ ਰੋਸ਼ੀ ਨੂੰ ਬੁਲਾ ਕੇ ਮੌਕਾ ਦਿਖਾਇਆ ਤਾਂ ਉਹਨਾਂ ਨੇ ਮੌਕਾ ਦੇਖ ਕੇ ਬੋਲਿਆ ਕਿ ਜਲਦ ਹੀ ਇਹਨਾਂ ਤੇ ਕੋਈ ਨਾ ਕੋਈ ਕਾਰਵਾਈ ਕਰਾਂਗੇ। ਪਰ ਜ਼ਿਕਰਯੋਗ ਗੱਲ ਇਹ ਹੈ ਕਿ ਹਾਲੇ ਤੱਕ ਨਾ ਤਾਂ ਇਹਦੇ ਆਲੇ ਦੁਆਲੇ ਕੋਈ ਬੈਰੀਅਰ ਅਤੇ ਵਾਰਨਿੰਗ ਟੇਪ ਲਗਾਈ ਗਈ ਅਤੇ ਨਾ ਹੀ ਕਮੇਟੀ ਮੈਂਬਰਾਂ ਵੱਲੋਂ ਕੋਈ ਮੌਕਾ ਦੇਖਿਆ ਗਿਆ। ਜਦੋਂ ਇਸ ਬਾਬਤ ਰਾਹਗੀਰਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਸਾਨੂੰ ਆਉਣ ਜਾਣ ਵਿੱਚ ਬਹੁਤ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਬੈਰੀਅਰ ਨਾ ਹੋਣ ਕਾਰਨ ਕਾਰ ਗੰਦੇ ਨਾਲੇ ਵਿੱਚ ਜਾ ਡਿੱਗੀ। ਦੁਕਾਨਦਾਰਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਚੋਰਾਂ ਨੂੰ ਫੜ ਕੇ ਜੋ ਬਣਦੀ ਕਾਰਵਾਈ ਕੀਤੀ ਜਾਵੇ। ਉਧਰ ਜਦੋਂ ਇਸ ਸੰਬੰਧੀ SHO ਗੁਰਾਇਆ ਰਕੇਸ਼ ਕੁਮਾਰ ਨਾਲ ਗੱਲਬਾਤ ਕੀਤੀ ਗਈ ਤਾਂ ਉਨ੍ਹਾਂ ਕਿਹਾ ਕਿ ਉਨ੍ਹਾਂ ਦੇ ਧਿਆਨ ਵਿੱਚ ਨਹੀਂ ਹੈ, ਪਰ ਇਸ ਬਾਰੇ ਵੀ ਜਾਂਚ ਕੀਤੀ ਜਾਵੇਗੀ ਅਤੇ ਮੌਕੇ ਤੇ CCTV ਕੈਮਰੇ ਖੰਗਾਲ ਜਲਦ ਆਰੋਪੀ ਕਾਬੂ ਕਰ ਲਏ ਜਾਣਗੇ। ਗੁਰਾਇਆ ਤੋਂ ਪਵਨ ਭਨੋਟ ਦੀ ਰਿਪੋਰਟ।
ਸਰਬਜੀਤ ਸਿੰਘ ਹੈ ਜੀ, ਸੰਗ ਢੇਸੀਆਂ ਪਿੰਡ ਹੈ।
ਹਾਂਜੀ।
ਆਹ ਮੈਨੂੰ ਪਤਾ ਲੱਗਾ ਵੀ ਵਾਰਦਾਤ ਚੋਰੀ ਦੀ, ਢੱਕਣ ਚੱਕ ਕੇ ਲੈ ਗਿਆ ਕੋਈ। ਇੱਥੋਂ ਹੁਣ ਬਹੁਤ ਮੁਸ਼ਕਲ ਲੰਘਣਾ ਜਾਣਾ, ਗੱਡੀ ਵੀ ਡਿੱਗ ਪਈ ਆ ਵਿੱਚ। ਪਤਾ ਨਹੀਂ ਇੱਥੇ ਹੁਣ ਕੋਈ ਆ ਤਾਂ ਨਹੀਂ ਰਿਹਾ ਵੀ ਦੇਖੇ ਦੁਖੇ ਆ ਕੇ ਬੰਦਾ। ਬਹੁਤ ਟ੍ਰੈਫਿਕ ਜਾਮ ਹੋ ਰਿਹਾ ਹੈ।
ਜੇ ਆਪਾਂ ਬੱਸਾਂ ਵਗੈਰਾ ਨੂੰ, ਕਾਰਾਂ ਨੂੰ ਦੇਖਦੇ ਹਾਂ, ਉਸ ਨੂੰ ਤੁਸੀਂ ਰੱਖ ਕੇ ਕਿਸ ਤਰ੍ਹਾਂ ਦੇਖਿਆ ਜੀ?
ਬਹੁਤ ਮੁਸ਼ਕਲ ਹੁੰਦੀ ਹੈ ਜੀ। ਆਹ ਦੇਖ ਲਓ, ਮਾਰੋ ਮਾੜੀ ਜਿਹੀ ਉੱਧਰ ਨੂੰ ਦੇਖ ਲਿਓ ਇੱਕ ਵਾਰੀ।
ਠੀਕ ਹੈ।
ਮੇਰਾ ਨਾਮ ਪਰਮਜੀਤ ਹੈ ਜੀ, ਮੇਰੀ ਦੁਕਾਨ ਹੈ ਇੱਥੇ ਲਾਲ ਗੇਟ ਦੇ ਕੋਲ।
ਹਾਂਜੀ।
ਜਦ ਸਵੇਰੇ ਅਸੀਂ 7 ਵਜੇ ਆਏ ਆ ਤਾਂ ਸਵੇਰੇ ਦੇਖੀਆਂ ਪਲੇਟਾਂ ਵਿੱਚੋਂ ਪੰਜ ਗਾਇਬ ਚੁੱਕ ਹੋਈਆਂ ਰਾਤ ਦੀਆਂ, ਕਿਤੇ ਚੋਰੀ ਹੋ ਗਈਆਂ ਜੀ ਇਹ। ਠੀਕ ਹੈ ਜੀ। ਉਸ ਤੋਂ ਬਾਅਦ ਰੋਸ਼ਨ ਲਾਲ MC chairman ਸਾਹਿਬ ਹੈ, ਉਹਨੂੰ ਦੁਕਾਨਦਾਰਾਂ ਨੇ ਫੋਨ ਕੀਤਾ, ਉਹ ਆਏ ਇੱਥੇ, ਮੌਕਾ ਦੇਖਿਆ, ਦੇਖ ਕੇ ਉਹਨੇ ਫਿਰ ਕਮੇਟੀ ਵਾਲਿਆਂ ਨੂੰ ਫੋਨ ਕੀਤਾ ਕਿਸੇ ਨੂੰ, EO ਸਾਹਿਬ ਨੂੰ ਜਾਂ ਕਿਸੇ ਨੂੰ ਵੀ ਕੀਤਾ ਕਮੇਟੀ ਦਫ਼ਤਰ ਦੇ ਵਿੱਚ, ਤੇ ਬੰਦਾ ਹਾਲੇ ਤੱਕ ਕੋਈ ਨਹੀਂ ਆਇਆ ਜੀ। 12 ਵੱਜ ਗਏ, ਕੋਈ ਕਮੇਟੀ ਵਾਲੇ ਨਹੀਂ ਇੱਥੇ ਆਇਆ। ਦੋ ਕਮੇਟੀ ਵਾਲੇ ਸਿਰਫ ਸਫਾਈ ਕਰਮਚਾਰੀ ਵਿਚਾਰੇ ਆਣ ਕੇ ਤੇ ਆਪਣੀ ਡਿਊਟੀ ਕਰਕੇ ਗਏ ਵਿਚਾਰੇ, ਉਹ ਵੀ ਟਾਈਮ ਹੋ ਗਿਆ ਵਿਚਾਰੇ, ਉਹ ਵੀ ਚਲੇ ਗਏ। ਇਸ ਕਰਕੇ ਇਹੀ ਮੰਗ ਕਰਦੇ ਹਾਂ ਵੀ ਲੋਕੀ ਜਿਹੜੇ ਆਉਂਦੇ ਜਾਂਦੇ ਆ, ਇਹਨਾਂ ਦਾ ਬਹੁਤ ਮੁਸ਼ਕਲ ਹੈ ਗੱਡੀਆਂ ਦਾ, ਇਹਦਾ ਜਲਦੀ ਜਲਦੀ ਹੱਲ ਕੀਤਾ ਜਾਵੇ ਇਹਦਾ।
ਪ੍ਰਸ਼ਾਸਨ ਨੂੰ ਸ਼ਿਕਾਇਤ ਵਗੈਰਾ ਕੀਤੀ ਹੈ, ਪੁਲਿਸ ਨੂੰ?
ਪ੍ਰਸ਼ਾਸਨ ਨੂੰ ਨਹੀਂ ਜੀ, ਸ਼ਿਕਾਇਤ ਨਹੀਂ ਕੀਤੀ ਜੀ, ਪ੍ਰਸ਼ਾਸਨ ਨੂੰ ਕੋਈ ਸ਼ਿਕਾਇਤ ਨਹੀਂ ਕੀਤੀ ਅਸੀਂ। ਹਾਂਜੀ, ਮੀਡੀਆ ਰਾਹੀਂ ਉਹਨਾਂ ਕੋਲ ਖਬਰਾਂ ਪਹੁੰਚੀਆਂ, ਵੈਸੇ ਉਹਨਾਂ ਨੂੰ ਵੀ ਆਉਣੀ ਚਾਹੀਦਾ, ਪਰ ਕੋਈ ਨਹੀਂ ਇੱਥੇ ਜੀ ਹਾਲੇ ਤੱਕ ਪਹੁੰਚਾ ਜੀ ਹਾਲੇ ਤੱਕ।
ਰਾਹਗੀਰਾਂ ਨੂੰ ਕਿੱਦਾਂ ਦੇਖਦੇ ਆ ਜਿਹੜੀਆਂ ਬੱਸਾਂ ਵਗੈਰਾ
ਬਹੁਤ ਮੁਸ਼ਕਲ ਹੈ ਜੀ। ਗੱਡੀ ਇੱਕ ਫਸ ਗਈ ਸਵੇਰੇ, ਉਹ ਗੱਡੀ ਇੱਥੋਂ ਵਿੱਚੋਂ ਵੜ ਕੇ ਗੱਡੀ ਵਿੱਚ ਟਾਇਰ ਇੱਕ, ਉਹ ਮਸੀਂ ਕੱਢਿਆ ਵਿੱਚੋਂ ਜੀ। ਆਹ ਜਿਹੜੇ ਆਉਂਦੇ ਜਾਂਦੇ ਰਸਤਾ ਹੈ, ਗੱਡੀਆਂ ਵਾਲੇ, ਸਕੂਟਰਾਂ ਵਾਲੇ, ਮੋਟਰਸਾਈਕਲਾਂ ਵਾਲੇ, ਉਹ ਔਖਾ ਜੀ ਉਹਨਾਂ ਦਾ ਲੰਘਣਾ ਬਣਨਾ। ਇਸ ਕਰਕੇ ਜਲਦੀ ਜਲਦੀ ਇਹਨਾਂ ਨੂੰ ਹੱਲ ਕੀਤਾ ਜਾਵੇ ਤੇ ਬੇਨਤੀ ਹੈ ਜੀ।
ਈਓ ਸਾਹਿਬ ਆਪ ਮੌਕਾ ਦੇਖਣ ਆਏ ਆ ਜੀ ਖੁਦ?
ਈਓ ਸਾਹਿਬ ਕੋਈ ਨਹੀਂ ਆਇਆ ਜੀ ਮੌਕਾ ਦੇਖਣ ਜੀ, ਨਾ ਈਓ ਸਾਹਿਬ ਆਏ, ਕੋਈ ਵੀ ਉਤਲਾ ਅਧਿਕਾਰੀ, ਕੋਈ ਵੀ ਉਤਲਾ ਕਮੇਟੀ ਦਫ਼ਤਰ ਦਾ ਕੋਈ ਅਫਸਰ, ਕੋਈ ਵੀ ਨਹੀਂ ਆਇਆ ਮੌਕਾ ਦੇਖਣ ਸਾਨੂੰ।
ਮੇਰਾ ਨਾਮ ਅਮਰੀਕ ਸਿੰਘ ਹੈ, ਮੈਂ ਬੋਪਾਰਾਏ ਤੋਂ ਬੋਲਦਾ। ਮੇਰੀ ਦੁਕਾਨ ਦੇ ਸਾਹਮਣੇ ਇੱਕ ਪੁਲੀ ਆ ਜਾਂਦੀ, ਜਿਹੜਾ ਗੰਦਾ ਨਾਲਾ ਪਾਣੀ ਨਿਕਲਦਾ ਆ, ਉਹਦੇ ਉੱਤੇ ਮੇਨ ਪਲੇਟਾਂ ਲੱਗੀਆਂ ਸੀਗੀਆਂ। ਕੋਈ ਰਾਤ ਨੂੰ ਕੋਈ 3 ਕੁ ਵਜੇ ਨਾਲ ਪੰਜ ਪਲੇਟਾਂ ਚੁੱਕ ਕੇ ਲੈ ਗਿਆ। ਤੇ ਇਸ ਵੇਲੇ ਹੁਣ ਉੱਥੇ ਆਏ ਹੋਏ ਇੱਟਾਂ ਪੱਥਰ ਜਿਹੇ ਰੱਖੇ ਵਾ, ਕੋਈ ਮੋਹਤਬਾਰ ਬੰਦਾ ਨਹੀਂ ਆਇਆ ਇੱਥੇ ਤੱਕ ਦੇਖਣ। ਰੋਸ਼ਨ ਲਾਲ ਨੂੰ, ਰੋਸ਼ੀ ਨੂੰ ਕਿਹਾ ਸੀਗਾ, ਉਹ ਆਇਆ ਦੇਖ ਗਿਆ, ਉਹ ਕਹਿੰਦਾ ਮੈਂ ਉਹਨਾਂ ਨੂੰ ਫੋਨ ਕਰਦਾ, ਲੇਕਿਨ ਕੋਈ ਨਹੀਂ ਆਇਆ, ਨਾ ਕੋਈ ਪੁਲਿਸ ਵਾਲਾ ਆਇਆ, ਨਾ ਕੋਈ ਕਮੇਟੀ ਦਾ ਮੈਂਬਰ ਆਇਆ ਵੀ ਦੇਖ ਸਕੇ। ਇਤਨਾ ਖਤਰਨਾਕ ਕੰਮ ਆ ਕਿ ਗੱਡੀਆਂ ਵੀ ਲੰਘਣਾ ਬੜਾ ਮੁਸ਼ਕਲ ਹੋ ਗਿਆ। ਇੱਕ ਸਾਈਡ ਦੀਆਂ ਲੰਘਦੀਆਂ, ਉਹ ਵੀ ਇੱਕ ਪਾਸਾ ਬੈਠਾ, ਪਤਾ ਨਹੀਂ ਲੱਗਦਾ ਕੋਈ ਘਟਨਾ ਹੋ ਸਕਦੀ ਹੈ। ਇਸ ਲਈ ਇਸ ਦਾ ਜਲਦੀ ਤੋਂ ਜਲਦੀ ਪ੍ਰਬੰਧ ਕੀਤਾ ਜਾਵੇ ਤੇ ਸਾਡੀ ਇਹੀ ਇੱਕ ਖੁਆਇਸ਼ ਹੈਗੀ ਹੈ।
ਪ੍ਰਸ਼ਾਸਨ ਨੂੰ ਉਹਦਾ ਸ਼ਿਕਾਇਤ ਵਗੈਰਾ ਕਰਕੇ ਆਇਆ ਜੀ ਕੋਈ ਮੌਕੇ 'ਤੇ ਦੱਸਿਆ ਫੋਨ ਕਰਕੇ?
ਵੈਸੇ ਤੇ ਉਹ ਦੱਸਿਆ ਵੀ ਰੋਸ਼ਨ ਲਾਲ ਰੋਸ਼ੀ ਐਕਸ MP ਦੂਆ ਸੀਗਾ ਕਾਉਂਸਲਰ, ਉਹਨੂੰ ਕਿਹਾ ਸੀ, ਉਹ ਆਇਆ ਸੀ ਇੱਥੇ, ਉਹ ਆ ਕੇ ਦੇਖ ਕੇ ਉਹਨੇ ਤੇ ਕਮੇਟੀ ਵਾਲਿਆਂ ਨੂੰ ਫੋਨ ਵੀ ਕੀਤਾ ਸੀ, ਲੇਕਿਨ ਉਹਨਾਂ ਨੇ ਬੰਦੇ ਸਫਾਈ ਵਾਲੇ ਭੇਜ ਦਿੱਤੇ ਆ, ਨਾ ਕਿ ਕੋਈ ਮੋਹਤਬਰ ਬੰਦਾ ਆਇਆ।
ਕੋਈ ਸੀਸੀ ਫੁਟੇਜ ਵਗੈਰਾ ਵੀ ਮਿਲੀ ਹੈ ਇੱਦਾਂ ਦੀ? ਕੋਈ ਕੈਮਰੇ ਵਗੈਰਾ ਵਿੱਚ ਆਇਆ ਕੋਈ?
ਕੋਈ ਕੈਮਰੇ ਨਹੀਂ ਇੱਥੇ ਲੱਗਾ, ਰੋਡ ਦੇ ਉੱਤੇ ਕੈਮਰਾ ਹੈ ਨਹੀਂ ਇੱਥੇ, ਸਾਈਡਾਂ 'ਤੇ ਕੈਮਰੇ ਸੀਗੇ, ਗਲੀਆਂ ਦੇ ਉੱਤੇ ਸ਼ਾਇਦ ਨਾ ਵੀ ਆਵੇ। ਕੈਮਰੇ ਵੀ ਕਰਨਗੇ, ਮੂੰਹ ਢਕੇ ਹੁੰਦੇ ਉਹਨਾਂ ਦੇ, ਕੋਈ ਪਛਾਣ ਸਕਦਾ ਵੀ ਕੌਣ ਹੈ ਕੌਣ ਨਹੀਂ।
ਕੋਈ ਦੁਰਘਟਨਾ ਵਗੈਰਾ ਤਾਂ ਨਹੀਂ ਹੋਈ ਇੱਥੇ?
ਦੁਰਘਟਨਾ ਇੱਕ ਗੱਡੀ ਕਾਰ ਵਿੱਚ ਆਣ ਕੇ ਡਿੱਗ ਪਈ ਸੀਗੀ, ਪਰ ਉਹਨੂੰ ਚੁੱਕ ਕੇ ਲੋਕਾਂ ਨੇ ਬਾਹਰ ਕੱਢਿਆ।
ਇੱਕ ਵਾਰਦਾਤ ਹੁਣੇ ਹੀ ਹੋਈ ਹੈ ਇੱਕ ਬੋਪਾਰਾਏ ਦੀ, ਉਸ ਬਾਰੇ ਤੁਹਾਨੂੰ ਥੋੜ੍ਹਾ ਜਿਹਾ ਪਤਾ ਹੈ?
ਨਹੀਂ, ਹਾਲੇ ਤੱਕ ਮੈਨੂੰ ਇੱਦਾਂ ਦੀ ਕਾਲ ਨਹੀਂ ਆਈ ਕੋਈ। ਬਾਕੀ ਮੈਂ ਵੈਰੀਫਾਈ ਕਰ ਲੈਂਦਾ ਅਤੇ ਜੇ ਕੋਈ ਹੋਇਆ ਤਾਂ ਜ਼ਰੂਰ ਉਹਦਾ ਵੀ ਦੇਖਦੇ ਹਾਂ ਜਾ ਕੇ ਸੀਸੀ ਫੁਟੇਜ ਕੀ ਹੋਇਆ।